ਨੀ ਮੈਂ ਪੇਕਿਆਂ ਨੂੰ ਜਾਣਾ ਮੈਨੂੰ ਚਾਅ ਕੁੜੀਓ, ਨੀ ਮੈਂ ਪੇਕਿਆਂ ਨੂੰ ਜਾਣਾ ਮੈਨੂੰ ਚਾਅ ਕੁੜੀਓ। ਮੈਨੂੰ ਲੈਣ ਆਇਆ ਮੇਰਾ ਨੀ ਭਰਾ ਕੁੜੀਓ, ਮੈਨੂੰ ਲੈਣ ਆਇਆ ਮੇਰਾ ਨੀ ਭਰਾ ਕੁੜੀਓ। ਨੀ ਮੈਂ ਪੇਕਿਆਂ ਨੂੰ ਜਾਣਾ ਮੈਨੂੰ ਚਾਅ ਕੁੜੀਓ, ਨੀ ਮੈਂ ਪੇਕਿਆਂ ਨੂੰ ਜਾਣਾ ਮੈਨੂੰ ਚਾਅ ਕੁੜੀਓ। ਸਾਡੇ ਪਿੰਡ ਪਿੱਪਲਾਂ ਦੀ ਠੰਡੀ ਠੰਡੀ ਛਾਂ ਏ, ਮੇਰੇ ਬਿਨਾਂ ਭੱਜ ਜਾਣੀ ਦੁੱਧੋ ਗੋਰੀ ਗਾਂ ਏ। ਸਾਡੇ ਪਿੰਡ ਪਿੱਪਲਾਂ ਦੀ ਠੰਡੀ ਠੰਡੀ ਛਾਂ ਏ, ਮੇਰੇ ਬਿਨਾਂ ਭੱਜ ਜਾਣੀ ਦੁੱਧੋ ਗੋਰੀ ਗਾਂ ਏ। ਪਈ ਤੱਕਦੀ ਹੋਊਗੀ, ਪਈ ਤੱਕਦੀ ਹੋਊਗੀ ਮੇਰਾ ਰਾਹ ਕੁੜੀਓ, ਨੀ ਮੈਂ ਪੇਕਿਆਂ ਨੂੰ ਜਾਣਾ ਮੈਨੂੰ ਚਾਅ ਕੁੜੀਓ। ਨੀ ਮੈਂ ਪੇਕਿਆਂ ਨੂੰ ਜਾਣਾ ਮੈਨੂੰ ਚਾਅ ਕੁੜੀਓ, ਨੀ ਮੈਂ ਪੇਕਿਆਂ ਨੂੰ ਜਾਣਾ ਮੈਨੂੰ ਚਾਅ ਕੁੜੀਓ। ਬਾਵਲੇ ਦਾ ਵਿਹੜਾ ਮੈਨੂੰ ਜਾਨ ਤੋਂ ਪਿਆਰਾ ਏ, ਮਾਂ ਦਾ ਪਿਆਰ ਮੇਰੇ ਦਿਲ ਦਾ ਸਹਾਰਾ ਏ। ਬਾਵਲੇ ਦਾ ਵਿਹੜਾ ਮੈਨੂੰ ਜਾਨ ਤੋਂ ਪਿਆਰਾ ਏ, ਮਾਂ ਦਾ ਪਿਆਰ ਮੇਰੇ ਦਿਲ ਦਾ ਸਹਾਰਾ ਏ। ਮੇਰੀ ਭਾਬੀਆਂ ਨੂੰ, ਮੇਰੀ ਭਾਬੀਆਂ ਨੂੰ ਚੜ੍ਹਨਾ ਏ ਚਾਅ ਕੁੜੀਓ, ਨੀ ਮੈਂ ਪੇਕਿਆਂ ਨੂੰ ਜਾਣਾ ਮੈਨੂੰ ਚਾਅ ਕੁੜੀਓ। ਨੀ ਮੈਂ ਪੇਕਿਆਂ ਨੂੰ ਜਾਣਾ ਮੈਨੂੰ ਚਾਅ ਕੁੜੀਓ, ਨੀ ਮੈਂ ਪੇਕਿਆਂ ਨੂੰ ਜਾਣਾ ਮੈਨੂੰ ਚਾਅ ਕੁੜੀਓ। ਸਾਉਣ ਦਾ ਮਹੀਨਾ ਪੀਂਘ ਪਿੱਪਲੀ 'ਤੇ ਪਾਵਾਂਗੀ, ਫੜ ਫੜ ਸਹੇਲੀਆਂ ਨੂੰ ਪੀਂਘ 'ਤੇ ਬਿਠਾਵਾਂਗੀ। ਸਾਉਣ ਦਾ ਮਹੀਨਾ ਪੀਂਘ ਪਿੱਪਲੀ 'ਤੇ ਪਾਵਾਂਗੀ, ਫੜ ਫੜ ਸਹੇਲੀਆਂ ਨੂੰ ਪੀਂਘ 'ਤੇ ਬਿਠਾਵਾਂਗੀ। ਮੇਰਾ ਸਹੇਲੀਆਂ ਨੂੰ, ਮੇਰਾ ਸਹੇਲੀਆਂ ਨੂੰ ਚੜ੍ਹ ਜਾਣਾ ਚਾਅ ਕੁੜੀਓ, ਨੀ ਮੈਂ ਪੇਕਿਆਂ ਨੂੰ, ਨੀ ਮੈਂ ਪੇਕਿਆਂ ਨੂੰ ਜਾਣਾ ਮੈਨੂੰ ਚਾਅ ਕੁੜੀਓ, ਨੀ ਮੈਂ ਪੇਕਿਆਂ ਨੂੰ ਜਾਣਾ ਮੈਨੂੰ ਚਾਅ ਕੁੜੀਓ। ਮੈਨੂੰ ਲੈਣ ਆਇਆ ਮੇਰਾ ਨੀ ਭਰਾ ਕੁੜੀਓ, ਲੈਣ ਆਇਆ ਮੇਰਾ ਨੀ ਭਰਾ ਕੁੜੀਓ। ਨੀ ਮੈਂ ਪੇਕਿਆਂ ਨੂੰ ਜਾਣਾ ਮੈਨੂੰ ਚਾਅ ਕੁੜੀਓ, ਨੀ ਮੈਂ ਪੇਕਿਆਂ ਨੂੰ ਜਾਣਾ ਮੈਨੂੰ ਚਾਅ ਕੁੜੀਓ।